ਬੀਤੇ ਦਿਨੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੁਜਾਰੀ ਗ੍ਰੰਥੀ ਸਨਮਾਨ ਯੋਜਨਾ ਦਾ ਐਲਾਨ ਕੀਤਾ ਗਿਆ ਸੀ ਜਿਸ ਦੇ ਵਿੱਚ ਪੁਜਾਰੀ ਅਤੇ ਗ੍ਰੰਥੀ ਸਿੰਘਾਂ ਨੂੰ ਹਰ ਮਹੀਨੇ 18000 ਸਨਮਾਨ ਰਾਸ਼ੀ ਦਿੱਤੀ ਜਾਵੇਗੀ ਉੱਥੇ ਹੀ ਇਸ ਯੋਜਨਾ ਨੂੰ ਲੈ ਕੇ ਸ਼੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਗੁਰਦੇਵ ਸਿੰਘ ਬੋਲਦੇ ਨਜ਼ਰ ਆਏ ਨੇ ਆਮ ਆਦਮੀ ਪਾਰਟੀ ਦੇ ਕਵিনার ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਐਲਾਨ ਕੀਤਾ ਗਿਆ ਹੈ ਗ੍ਰੰਥੀ ਸਿੰਘਾਂ ਨੂੰ ਤੇ ਮੰਦਰਾਂ ਦੇ ਪੁਜਾਰੀਆਂ ਨੂੰ 18000 ਰੁਪਏ ਮਹੀਨਾ ਦੇਣ ਦਾ ਇਹ ਬਹੁਤ ਵਧੀਆ ਐਲਾਨ ਕੀਤਾ ਹੈ ਮਹਾਰਾਜ ਇਸ ਐਲਾਨ ਤੇ ਪੂਰੇ ਉਤਰਨ ਦੀ ਸਮੱਤ ਵੀ ਇਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਦੇਣ ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਵੋਟਾਂ ਦੇ ਲਾਗੇ ਆਣ ਕਿ ਅਸੀਂ ਐਸੇ ਐਲਾਨ ਕਰਦੇ ਆਂ ਕਿ ਜਿਹਦੇ ਨਾਲ ਸਾਨੂੰ ਵੋਟਾਂ ਪੈਣ ਪਰ ਜਦੋਂ ਉਹ ਜਾਣੇ ਜੇ ਵੋਟਾਂ ਵਾਸਤੇ ਵੀ ਐਲਾਨ ਕੀਤਾ ਪਰ ਫਿਰ ਵੀ ਗ੍ਰੰਥੀ ਭਾਈ ਚਰਦਾ ਤੇ ਪੁਜਾਰੀ ਭਾਈ ਚਰਦਾ ਜਿਹੜਾ ਹੈ ਮਾਣ ਵਧਿਆ ਇਹਦੇ ਲਈ ਅਸੀਂ ਵਧਾਈ ਵੀ ਦਿੰਨੇ ਆਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਨਾਲ ਨਾਲ ਬੇਨਤੀ ਕਰਦੇ ਆਂ ਕਿ ਕਿਤੇ ਇਹਦੇ ਤੇ ਯੂ ਟਰਨ ਨਾ ਮਾਰਿਓ ਫਾਇਦਾ ਦੇ ਭਾਵੇਂ ਮੁੜ ਕੇ ਘੱਟ ਹੋਵੇ ਨੁਕਸਾਨ ਬੜਾ ਹੋਣਾ ਸੋ ਇਸ ਲਈ ਕੇਜਰੀਵਾਲ ਜੀ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਬਾਰੇ ਸੋਚਿਆ ਨਾਲ ਦੀ ਨਾਲ ਹੀ ਮੈਂ ਸ੍ਰੀ ਕਾਲਕਤਾਰ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਜੀ ਕਿ ਅੱਜ ਤੋਂ 2 ਸਾਲ ਪਹਿਲਾਂ ਸ੍ਰੀ ਕਾਲਕਤਾਰ ਸਾਹਿਬ ਤੇ ਵੀ ਐਸੇ ਹੀ ਮੰਗਾ ਲੈ ਕੇ ਸਮੂਹ ਰਾਗੀ ਭਾਈਚਾਰਾ ਔਰ ਗ੍ਰੰਥੀ ਸਹਿਬ ਆਪ ਜੀ ਨੇ ਇੱਕ ਪੱਤਰ ਦੇ ਕੇ ਆਏ ਸੀ ਜਿਹਦੇ ਉੱਤੇ ਕੋਈ ਵੀ ਵਿਚਾਰ ਨਹੀਂ ਹੋਇਆ ਉਸ ਵਕਤ ਸ੍ਰੀ ਕਾਲਕਤਾਰ ਸਾਹਿਬ ਤੇ ਜਥੇਦਾਰ ਸਾਨੂੰ ਗਿਆਨੀ ਹਰਪ੍ਰੀਤ ਸਿੰਘ ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਵੀ ਕਾਰਜ ਨਹੀਂ ਕੀਤਾ ਸੋ ਇਸ ਲਈ ਬੇਨਤੀ ਹੈ ਆਪ ਜੋ ਹੁਣ ਜਥੇਦਾਰ ਗਿਆਨੀ ਲਕੀਰ ਸਿੰਘ ਜੀ ਹਨ ਉਹਨਾਂ ਨੂੰ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਧਿਆਨ ਦੇ ਕੇ ਰਾਜੀ ਸਿੰਘਾਂ ਨੇ ਜਿਹੜੀਆਂ ਮੁਸ਼ਕਲਾਂ ਹਨ ਜੋ ਵੀ ਮੰਗਾ ਆਪ ਜੀ ਨੂੰ ਚਿੱਠੀ ਵਿੱਚ ਲਿਖ ਕੇ ਦਿੱਤੀਆਂ ਹਨ ਕਿਰਪਾ ਕਰਕੇ ਆਪ ਜੀ ਉੱਤੇ ਮੁੜ ਵਿਚਾਰ ਕਰੋ ਅਗਰ ਆਪ ਜੀ ਨੂੰ ਚਿੱਠੀ ਕਿਤੇ ਨਾ ਮਿਲੇ ਤੇ ਸਾਨੂੰ ਦੱਸੋ ਅਸੀਂ ਦੁਬਾਰਾ ਵੀ ਆਪ ਜੀ ਨੂੰ ਲੈਟਰ ਦੇ ਸਕਦੇ ਹਾਂ ਜੀ ਕਿਰਪਾ ਕਰਕੇ ਤੁਸੀਂ ਵੀ ਰਾਗੀ ਸਿੰਘਾਂ ਦੀਆਂ ਗ੍ਰੰਥੀ ਸਿੰਘਾਂ ਦੀਆਂ ਜਿਹੜੀਆਂ ਬੇਨਤੀਆਂ ਹਨ ਉਹਨਾਂ ਨੂੰ ਸਵਾਰ ਕਰਕੇ ਤੇ ਉਹਨਾਂ ਦਾ ਮਾਨ ਵਧਾਉਣ ਦੀ ਖਿਚਲ ਕਰੋ ਜੀ ਬਹੁਤ ਬਹੁਤ ਧੰਨਵਾਦ ਆਪ ਸਾਰਿਆਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ